ਦੰਦੀਆਂ ਵੱਢਦੇ ਹੋ ਮੇਰੇ, ਮੈਂ ਨਹੀਂ ਬੁਲਾਉਂਦੀ ਤੁਹਾਨੂੰ। ਮੇਰਾ ਪੈਰ ਖਾ ਗਏ ਤੁਸੀਂ ਤਾਂ, ਤੂੰ ਤਾਂ ਪੂਰੇ ਕੰਜਰ ਹੋ। ਦੇਖ ਕਿਵੇਂ ਚਿੰਬੜਦੇ ਨੇ ਆ ਕੇ, ਮਸਾਂ ਹੀ ਪੈਰ ਦਿੰਦਾ ਇਹਨਾਂ ਨੂੰ। ਉਹ ਕਹਿੰਦਾ ਮੈਂ ਖਾਣਾ, ਉਹ ਕਹਿੰਦਾ ਮੈਂ ਖਾਣਾ, ਮੋਟਾ ਕਹਿੰਦਾ ਮੈਂ ਖਾਣਾ। ਦੋਨੇ ਹੀ ਮੋਟੇ ਨੇ ਵੈਸੇ ਹੁਣ ਤਾਂ, ਹਾਲਾ ਦੇਖ ਕੇ ਗਿਆ ਜਾਂਦਾ। ਕਿੰਨੇ ਮੋਟੇ ਕੁੱਤੇ ਵਾਲਾ ਡਰ ਜਾਂਦਾ, ਵੱਢਣਗੇ ਭਾਈ। ਆਪਦੇ ਕੁੱਤਿਆਂ ਨੂੰ ਸਾਂਭ, ਆਪਦੇ ਕੰਜਰ ਕੁੱਤਿਆਂ ਨੂੰ ਸਾਂਭ ਦੋਨਾਂ ਨੂੰ, ਹਨਾ ਵੇ। ਆ ਮੋਟਾ ਸਾਡਾ, ਆ ਸਾਡਾ ਉਦੋਂ ਵੱਧ ਮੋਟਾ, ਇਹ ਸਾਲ 'ਚ ਐਡਾ ਮੋਟਾ ਹੋ ਗਿਆ। ਲੈ ਬੂਟ ਨਹੀਂ ਮੈਂ ਦਿੰਦੀ, ਬੂਟ ਬਾਟ ਨਹੀਂ ਮੈਂ ਤੜਾਉਣੇ ਤੇਤੋਂ। ਮੇਰੇ ਜੁੱਤੀਆਂ ਪੈਣਗੀਆਂ, ਮੈਂ ਕਿਉਂ ਬੂਟ ਤੜਾਵਾਂ? ਨਾ ਮੈਂ ਤੁਹਾਨੂੰ ਬੂਟ ਦੇਵਾਂ, ਨਾ ਮੈਂ ਕੋਈ ਹੋਰ ਕੱਪੜਾ ਦੇਵਾਂ। ਹਟ ਜਾ ਪੁੱਤ, ਦੰਦੀਆਂ ਨਾ ਵੱਢ ਲੱਡੂ ਚਿਟੂ। ਮੈਨੂੰ ਥੋੜ੍ਹੀ ਖਾਣਾ ਤੁਸੀਂ, ਰੋਟੀ ਤੁਹਾਨੂੰ ਪਾਤੀ, ਖਾ ਲਈ ਤੁਸੀਂ। ਹੁਣ ਤੰਗ ਨਾ ਨਾ ਕਰੋ, ਜਾਓ ਜਾ ਕੇ ਖੇਡੋ, ਪਾਰਕ 'ਚ ਵਗ ਜਾਓ, ਜਾਓ ਪਾਰਕ 'ਚ ਖੇਡ ਲਓ, ਭਾਜੋ ਭਾਜੋ। ਦੇਖ ਕਿਵੇਂ ਪੈਰ ਮੂੰਹ 'ਚ ਪਾਉਂਦਾ, ਹਟ ਜਾ, ਦੰਦੀਆਂ ਨਾ ਵੱਢ।